ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੋਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਆਹ ਕਣਕਾਂ ਪੱਕ ਗਈਆਂ ਵਾ, ਹੋ ਜਾਣੀਆਂ ਵਾ ਤੇਰਾਂ ਤੋਂ ਲੈ ਕੇ ਯਾਨੀ ਅਠਾਰਾਂ ਵੀਹ ਨੂੰ ਪੱਕ ਜਾਣੀਆਂ, ਹੋ ਜਾਣੀਆਂ ਵੱਢਣ ਵਾਲੀਆਂ ਤੇ ਸੁਨਿਆਰੀ ਹੋ ਗਈਆਂ। ਇੱਕ ਵੀਰੇ ਬੇਨਤੀ ਹੈ, ਜਿੱਦਾਂ ਹੁਣ ਕਣਕਾਂ ਪੱਕ ਚੱਲੀਆਂ ਵਾ, ਜਿਨ੍ਹਾਂ ਦੇ ਕਈ ਹੈਗੇ ਆ ਉਹ ਸਰ੍ਹੋਂ ਕੱਢੀ ਹੁੰਦੀ ਆ, ਉਹਦਾ ਫੂਸ ਹੁੰਦਾ, ਅੱਗ ਲਾਉਂਦੇ ਆ, ਜਾਂ ਕਿਸੇ ਦੀ ਗੰਨੇ ਦੀ ਵੇਸਟੇਜ ਆ, ਉਹਨੂੰ ਅੱਗ ਨਾ ਲਾਇਓ, ਕਿਉਂਕਿ ਨੁਕਸਾਨ ਪਿਛਲੀ ਵਾਰ ਵੀ ਬਹੁਤ ਹੋਇਆ। ਮਾਲਕ ਕਰੇ ਹੁਣ ਨਾ ਹੋਵੇ ਕਿਸੇ ਦਾ, ਕਿਉਂਕਿ ਉਹ ਕੀ ਕਹਿੰਦੇ ਆ ਕਿ ਸਾਰਿਆਂ ਨੇ ਹੁਣ ਕੀ ਕਹਿੰਦੇ ਨਾ, ਜੋ ਕਮਾਊਗਾ ਵਿਚਾਰਾ ਉਹੀ ਖਾਊਗਾ। ਜੇ ਅਗਲੇ ਦਾ ਨੁਕਸਾਨ ਹੋ ਗਿਆ ਤਾਂ ਉਹ ਕੀ ਖਾਊਗਾ, ਕਿੱਥੇ ਲਾਊਗਾ, ਕੀ ਕਰੂਗਾ? ਹੌਸਲਾ ਹੀ ਨਹੀਂ ਪੈਂਦਾ ਫਿਰ ਬੰਦੇ ਦਾ। ਅਤੇ ਸੋ ਇਹ ਗੱਲਾਂ ਨੇ ਅਤੇ ਹੱਥ ਬੰਨ੍ਹ ਕੇ ਵੀਰੇ ਬੇਨਤੀ ਆ, ਅੱਗ ਉੱਗ ਨਾ ਲਾਇਓ ਹੁਣ ਜਿਵੇਂ ਪੱਕੀਆਂ ਨੇ। ਆਹ ਦੇਖ ਲਓ, ਸੁਨਹਿਰੀ ਹੋਈਆਂ ਪਈਆਂ ਨੇ ਸਾਰੇ ਬੰਨੇ। ਹੂੰ ਕੁਛ ਨਹੀਂ ਹੋ ਜੂਗਾ, ਜਿੱਦਣ ਤੂੜੀਆਂ ਬਣ ਜਾਣਗੀਆਂ ਅਤੇ ਸਾਂਭ ਸਮਾਈਆ ਹੋ ਜੂਗਾ, ਤਾਂ ਆਪਾਂ ਜਿੱਦਣ ਜੀਰੀਆਂ ਦੀ ਲਾਪ ਲਾਉਣੀ ਆ, ਉਦੋਂ ਅੱਗ ਲੱਗ ਜੂਗੀ, ਫਿਰ ਕੀ ਹੋਊਗਾ? ਹੈਂ, ਸਬਰ ਹੋ ਜੂਗਾ, ਫਾਇਦਾ ਹੀ ਆ ਅਗਲੇ ਦਾ। ਕਿਸੇ ਦਾ ਨੁਕਸਾਨ ਕਰਕੇ ਮਾਲਕ ਵੀ ਨਹੀਂ ਖੁਸ਼ ਹੁੰਦਾ, ਰੱਬ ਵੀ, ਹੈ ਨਾ। ਸੋ ਇਹ ਗੱਲਾਂ ਨੇ, ਹੱਥ ਬੰਨ੍ਹ ਕੇ ਬੇਨਤੀਆਂ ਵਾ ਅਤੇ ਵੀਰੇ ਨਾ ਲਾਇਓ, ਕੁਛ ਨਹੀਂ ਫਰਕ ਪੈਣਾ ਉੱਥੇ। ਹਾਂ, ਕਿਉਂਕਿ ਹੁਣ ਮਿਹਨਤ ਵਾ, ਅਗਲੇ ਦੇ ਕੁਝ ਹੱਥ ਆਵੇ, ਪੱਲੇ ਪਵੇ। ਸੋ ਇਹ ਕੀ ਕਹਿੰਦੇ ਨੇ, ਹੁਣ ਪੈਸੇ ਆਏ ਆ, ਹੁਣ ਖਰਾਬ ਨਾ ਹੋਣ, ਹੈ ਨਾ। ਅਤੇ ਸੋ that ਇੱਕ ਵੀਰੇ ਜਿਵੇਂ ਗਰਮੀ ਵੱਧ ਰਹੀ ਆ, ਦਰੱਖਤ ਜ਼ਰੂਰ ਲਾਓ, ਵੱਧ ਤੋਂ ਵੱਧ ਦਰੱਖਤ ਲਾਓ, ਕਿਉਂਕਿ ਗਰਮੀ ਹੋਣੀ ਕਾਫੀ ਹੁੰਦੀ ਆ, ਵੱਧ ਰਹੀ ਆ। ਦੇਖੋ ਹੁਣ ਇਹ ਜਿੱਦਾਂ ਪੱਕ ਗਈਆਂ ਵਾ, ਹੁਣ ਤਾਂ ਹੋਰ ਵਧਣੀ ਆ। ਜਿੱਦਣ ਮਸ਼ੀਨਾਂ ਚੱਲ ਪਈਆਂ, ਕੰਬਾਈਨਾਂ, ਉੱਦਣ ਤਾਂ ਫਿਰ ਸੇਕ ਚੜੂਗਾ। ਕੰਬਾਈਨਾਂ ਦੀ ਮਸ਼ੀਨਰੀ ਨੇ ਵੀ ਆਪਦਾ ਸੇਕ ਚਾੜ੍ਹਨਾ, ਉਹਦੇ ਨਾਲ ਵੀ ਫਰਕ ਪੈਣਾ, ਹੈ ਨਾ। ਅਤੇ ਸੋ ਇਹ ਗੱਲਾਂ ਨੇ। ਅਤੇ ਬਾਈ ਜੀ ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਲਾਇਓ ਅੱਗ। ਜਿਨ੍ਹਾਂ ਦੇ ਵੀ ਵੇਸਟੇਜ ਹੈਗੀ ਆ, ਅੱਧੇ ਸਰ੍ਹੋਂ ਦੀ ਹੋ ਗਈ, ਭਾਵੇਂ ਗੰਨੇ ਦੀ ਆ, ਕਿਸੇ ਵੀ ਤਰ੍ਹਾਂ ਦੀ ਆ, ਉਹ ਜਿੱਦਣ ਕਣਕਾਂ ਦੀ ਵਢਾਈ ਖਤਮ ਹੋ ਜੂਗੀ, ਤੂੜੀਆਂ ਬਣ ਜਾਣਗੀਆਂ, ਉਦੋਂ ਬਾਅਦ ਕੋਈ ਨਹੀਂ ਕਰ ਲਿਓ। ਜਿੱਦਣ ਆਪਣੇ ਲਾਪ ਲਾਉਣੀ ਆ, ਬਿਜ ਬਿਜਾਈ ਕਰਨੀ ਆ ਜੀਰੀਆਂ ਦੀ ਲਾਪ ਦੀ, ਉਦੋਂ ਕਰ ਲਿਓ, ਹੁਣ ਨਹੀਂ।
ਕਿਉਂਕਿ ਅਗਲੇ ਦੇ ਵੀ ਹੁਣ ਮਿਹਨਤ ਕਮ ਛੇਆਂ ਮਹੀਨਿਆਂ ਦੀ ਮਿਹਨਤ ਆ ਕਿਸੇ ਦੇ, ਰੱਬ ਨਾ ਕਰੇ ਨੁਕਸਾਨ ਹੋ ਜਾਏ, ਫਿਰ ਹੱਥ ਨਹੀਂ ਆਉਂਦਾ, ਹੈ ਨਾ। ਅਤੇ ਸੋ ਇਹ ਗੱਲਾਂ ਨੇ ਨਾ ਬਾਈ ਬਣ ਕੇ ਨਾ ਲਾਇਓ, ਕਿਉਂਕਿ ਸਾਰੇ ਆਪਣੇ ਵਰਗੇ ਨੇ, ਕਿਸੇ ਦੇ ਮੂੰਹ 'ਚੋਂ ਰੋਟੀ ਕਿਉਂ ਖੋਹਣੀ ਆ, ਪਰਮਾਤਮਾ ਅਗਲੇ ਦੀ ਦੇਵੇ, ਹੈ ਨਾ। ਸਾਰੇ ਸੁਖੀ ਵਸਣ। ਹੁਣ ਇਹ ਸੁਨਹਿਰੀ ਹੋਈਆਂ ਖੜ੍ਹੀਆਂ ਨੇ, ਦੇਖ ਲਓ ਪੱਕੀਆਂ ਨੇ। ਅਤੇ ਬਾਈ ਬਣ ਕੇ ਅੱਗ ਉੱਗ ਨਾ ਕੋਈ ਵੀ ਲਾਏ। ਅਤੇ ਜੇ ਕਿਤੇ ਤਾਰਾਂ ਢਿੱਲੀਆਂ ਵਾ, ਉਹ ਵੀ ਬਿਜਲੀ ਵਾਲਿਆਂ ਨੂੰ ਦੱਸ ਕੇ ਤੁਸੀਂ ਕਸਾਓ, ਉਹਨਾਂ ਨੂੰ ਸਹੀ ਕਰਾਓ, ਹੈ ਨਾ। ਅਤੇ ਕਿਸੇ ਜਿੱਦਾਂ ਕਈਆਂ ਦੇ ਟਰਾਂਸਫਾਰਮਰ ਆ, ਉਹਨਾਂ ਦੇ ਥੱਲਿਓਂ ਥਾਂ ਸਾਫ਼ ਰੱਖੋ, ਉੱਥੋਂ ਜੋੜੇ ਕੱਟ ਲਓ। ਜੇ ਕੋਈ ਉੱਥੇ ਤਾਰ ਤੂਰ ਦਾ ਮਸਲਾ ਵਾ ਤਾਂ ਉਹ ਵੀ ਬਾਈ ਸਹੀ ਆਪ ਕਰਾ ਲਓ ਉਹਨਾਂ ਕੋਲ, ਕਿਉਂਕਿ ਨੁਕਸਾਨ ਹੋਣ ਤੋਂ ਬਚਾਅ ਹੋ ਜੇ, ਹੈ ਨਾ। ਇਹ ਫਿਰ ਇਹ ਗੱਲ ਹੋ ਗਈ ਵੇਲੇ ਦੀ ਨਮਾਜ਼, ਅਤੇ ਫਿਰ ਬਾਈ ਇੱਕ ਵੇਲੇ ਦੀਆਂ ਟੱਕਰਾਂ ਹੁੰਦੀਆਂ, ਉਹਦਾ ਫਾਇਦਾ ਨਹੀਂ ਹੁੰਦਾ। ਸੋ that ਇੱਕ ਵਿਸਾਖੀ ਆ ਰਹੀ ਹੈ ਤੇਰ੍ਹਾਂ ਤਰੀਕ ਨੂੰ ਵੀਰੇ, ਉਹਨਾਂ ਉੱਥੇ ਜਿਹਨੇ ਜਾਣਾ ਵਾ ਦਰਿਆਵਾਂ 'ਤੇ ਜਾਂਦੇ ਆ, ਅਤੇ ਕੋਈ ਹੁੱਲੜਬਾਜ਼ੀ ਨਾ ਕਰਿਓ। ਕਈ ਬਾਈ ਵੀਰ ਭਰਾ ਡੁੱਬਦੇ ਵੀ ਆ, ਨਾ ਕਰਿਆ ਕਰੋ, ਕਿਉਂਕਿ ਉਹ ਕੋਈ ਖੇਡ ਤਾਂ ਹੈ ਨਹੀਂ ਗੀ, ਹੈ ਨਾ। ਅਤੇ ਨਾ ਕਰਿਆ ਕਰੋ। ਅਤੇ ਬਾਈ ਬਣ ਕੇ, ਅਤੇ ਇੱਕ ਖੁਸ਼ੀ ਦਾ ਤਿਉਹਾਰ ਆ, ਅਤੇ ਗੁਰੂ ਘਰਾਂ ਜਾਇਆ ਕਰੋ, ਸਾਰਿਆਂ ਨਾਲ ਖੁਸ਼ ਰਹੋ, ਗੁਰੂ ਘਰ ਜਾ ਕੇ ਨਤਮਸਤਕ ਹੋਵੋ। ਜੇ ਤੁਸੀਂ ਜਾਣਾ ਹੀ ਆ, ਦੂਰੋਂ ਵੇਖ ਕੇ ਆ ਜਾਓ, ਉਹਦੇ ਵਿੱਚ ਕੁਛ ਨਹੀਂ ਹੈਗਾ, ਦਰਿਆ ਵਾ, ਉਹ ਪਾਣੀ ਵਗਦਾ, ਹੋਰ ਉੱਥੇ ਕੁਛ ਤਾਂ ਹੈ ਨਹੀਂ ਗਾ। ਕਿਉਂਕਿ ਕਿਸੇ ਦੀ ਜਾਨ ਚਲੀ ਜਾਵੇ ਉਹਦਾ ਫਿਰ ਔਖਾ ਹੁੰਦਾ। ਕਈਆਂ ਨੂੰ ਪਤਾ ਨਹੀਂ, ਫਿਰ ਹੁੱਲੜਬਾਜ਼ੀ ਕਰਦੇ ਆ ਤਾਂ ਫਿਰ ਨੁਕਸਾਨ ਹੁੰਦਾ, ਹੈ ਨਾ। ਅਤੇ ਸਾਡੇ ਵੀਰੇ ਵੀਹ ਬਾਈ ਦੇ ਲਾਗੇ, ਅਠਾਰਾਂ ਤੋਂ ਲੈ ਕੇ ਬਾਈ ਦੇ ਵਿੱਚ ਇੱਥੇ ਕੁ ਜਿੱਦਾਂ ਹੁਣ ਹੋ ਜਾਣੀ ਆ ਕਟਾਈ ਸ਼ੁਰੂ। ਅਤੇ ਅਤੇ ਜਿਹੜੇ ਵੀ ਬਾਈਆਂ ਦੇ, ਚਲੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਕਿਉਂਕਿ ਜਿਹੜੇ ਵੀਰ ਚੈਨਲ 'ਤੇ ਨਵੇਂ ਆ ਜ਼ਰੂਰ ਸਬਸਕ੍ਰਾਈਬ ਕਰਿਓ, ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵਲੋਗ ਪੂਰਾ ਦੇਖਿਆ ਕਰੋ, ਸਪਿਕ ਸਕਿੱਪ ਨਾ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
ਆ ਚੱਲੇ ਆ ਕਾਦੀਆਂ ਤੇ ਦੇਖਦੇ ਆ ਤੁਹਾਨੂੰ ਚੱਲ ਕੇ ਉੱਥੇ। ਆਪਾਂ ਪਹੁੰਚਣ ਹੀ ਵਾਲੇ ਨੇ, ਬਸ ਪਹੁੰਚ ਚੱਲੇ ਆ ਕਾਦੀਆਂ। ਤੇ ਆਹ ਦੇਖੋ ਕਣਕਾਂ ਵੀ ਪੱਕ ਰਹੀਆਂ ਵਾ, ਪੱਕ ਚੱਲੀਆਂ, ਵਿਸਾਖੀ ਤੇ ਹੋ ਜਾਣੀਆਂ। ਆ ਇੱਧਰ ਵੀ ਕੁਛ ਕੁ ਹਰੀਆਂ, ਤੀਹ ਕੁ ਪਰਸੈਂਟ ਹਰੀਆਂ ਰਹਿ ਗਈਆਂ, ਬਾਕੀ ਪੱਕ ਚੱਲੀਆਂ ਵਾ।
ਕਾਦੀਆਂ ਜਾਣ ਡੇ ਆ, ਚੱਲੇ ਆ। ਆ ਇੱਧਰ ਪੱਕ ਚੱਲੀਆਂ ਆ, ਕੁਝ ਕੁ ਹਰੀਆਂ, ਤੀਹ ਪੈਂਤੀ ਪਰਸੈਂਟ ਹਰੀਆਂ, ਬਾਕੀ ਹੋ ਚੱਲੀਆਂ ਵਾ। ਗਰਮੀ ਵੀ ਦਿਨੋਂ ਦਿਨ ਵੱਧ ਰਹੀ ਆ, ਥੋੜ੍ਹਾ ਬਚਾ ਕੇ, ਕਿਉਂਕਿ ਜਿੱਦਾਂ ਮੌਸਮ ਬਦਲ ਰਿਹਾ ਵਾ ਤੇ ਉਸ ਹਿਸਾਬ ਨਾਲ ਥੋੜ੍ਹਾ ਧਿਆਨ ਨਾਲ, ਬੱਚੇ, ਬਜ਼ੁਰਗ। ਆਹ ਬਾਈਆਂ ਨੇ ਸਰ੍ਹੋਂ ਵੱਢੀ ਆ, ਹੁਣ ਸਰ੍ਹੋਂ ਦੀ ਕਟਾਈ ਚਾਲੂ ਆ ਆਪਣੇ ਪੰਜਾਬ 'ਚ। ਆਹ ਕਾਦੀਆਂ ਆਏ ਸੀ ਤੇ ਜਾਣ ਡੇ ਆ ਵਾਪਸ, ਕੰਮ ਹੀ ਹੋ ਗਿਆ। ਅੱਜ ਕਾਦੀਆਂ ਆਏ ਸੀ, ਇੱਥੇ ਕੰਮ ਸੀ, ਹੋ ਗਿਆ ਵਾ। ਹੁਣ ਚੱਲੇ ਆ ਘਰ ਨੂੰ ਵਾਪਸ ਤੇ ਜਾ ਕੇ ਮਿਲਦੇ ਆ ਤੁਹਾਨੂੰ ਅੱਗੇ। ਤੇ ਕਿਉਂਕਿ ਗਰਮੀ ਬਹੁਤ ਵੱਧ ਰਹੀ ਆ ਤੇ ਤੇ ਇੱਥੇ ਟਰੈਫਿਕ ਵੀ ਬੜਾ ਵਾ। ਆ ਕਿੰਨੀ ਸੋਹਣੀ ਰੋਡ ਬਣਾਈ ਦੇਖੋ ਫਲਾਵਰ ਲਾ ਕੇ, ਬਹੁਤ ਵਧੀਆ ਇਹ ਸ਼ਹਿਰ ਆ। ਰੋਡ ਆ ਇੱਦਾਂ ਦੀਆਂ ਰੋਡਾਂ ਹੋਣ ਸਾਰੇ ਤੇ ਕਿੱਦਾਂ ਨਾ ਰਵੇ, ਵਧੀਆ ਲੱਗੂ ਹਨਾ। ਆਹ ਇਹਦੇ ਉੱਤੇ ਪਾਰਕਿੰਗ ਗੱਡੀਆਂ ਵਾਸਤੇ ਵੀ ਦਿੱਤੀ ਆ। ਤੇ ਕਿੱਡਾ ਸੋਹਣਾ ਜਗ੍ਹਾ ਵਾ, ਕਿੰਨੀ ਸੋਹਣੀ ਵਧੀਆ ਪਲੇਸ ਆ, ਕਿੰਨਾ ਵਿਊ ਵਧੀਆ ਆਉਂਦਾ, ਕਿੰਨੀਆਂ ਵਧੀਆ ਰੋਡਸ, ਵਧੀਆ ਨਾਈਸ ਸ਼ਹਿਰ ਆ। ਅੱਗੇ ਆ ਗਏ ਹਾਂ ਹੁਣ, ਹੁਣ ਵਾਪਸ ਜਾ ਰਹੇ ਹਾਂ। ਗ੍ਰੀਨਰੀ ਦੇਖੋ ਕਿੰਨੀ ਸੋਹਣੀ ਜਵਾਰ ਆ, ਕਿੱਡਾ ਵਧੀਆ ਵਿਊ ਆ, ਕੁਦਰਤੀ ਵਿਊ ਵਿਊ ਹੀ ਗਾਂਹ ਚੱਲ ਜਾਓ ਮਾੜਾ ਜਿਹਾ। ਆ ਕਿੱਡੀ ਵਧੀਆ ਰੋਡ ਆ। ਇੱਕ ਵੀਰੇ ਗਰਮੀ ਬਹੁਤ ਵੀਰੇ, ਜਿਹੜੇ ਵੀਰ ਚੈਨਲ ਤੇ ਨਵੇਂ ਆ ਜਰੂਰ ਸਬਸਕ੍ਰਾਈਬ ਕਰਿਆ ਕਰੋ, ਨਵੇਂ ਤੋਂ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ। ਇੱਧਰ ਵੇਖੋ ਨੈਚੁਰਲ ਵਿਊ ਤੇ ਕਾਦੀਆਂ ਸ਼ਹਿਰ ਜਾ ਰਹੇ ਹਾਂ। ਆ ਇੱਧਰ ਵੀ ਕਿਸੇ ਨੇ ਜਵਾਰ ਲਾਈ ਆ, ਕਿਉਂਕਿ ਜਿੱਥੇ ਜਵਾਰ ਆ ਬਹੁਤ ਠੰਡੀ ਹਵਾ ਆਉਂਦੀ। ਵੱਧ ਤੋਂ ਵੱਧ ਵੀਰੇ ਰੁੱਖ ਲਾਇਆ ਕਰੋ, ਜਿੰਨੇ ਵੀ ਲੱਗ ਸਕਣ ਲਾਇਆ ਕਰੋ, ਕਿਉਂਕਿ ਇਹਨਾਂ ਦੇ ਸਿਰ 'ਤੇ ਹੀ ਆਕਸੀਜਨ ਮਿਲਦੀ, ਨਾਲੇ ਵਾਤਾਵਰਨ ਠੰਡਾ ਰਹਿੰਦਾ, ਨਾਲੇ ਇਨਵਾਇਰਮੈਂਟ ਸਹੀ ਰਹਿੰਦਾ। ਇੱਥੇ।
ਦਾ ਕੁਛ ਵੀ ਸ਼ਹਿਰ ਹੈ, ਸਫਾਈ ਰੱਖਿਆ ਕਰੋ ਵਾਤਾਵਰਨ। ਹੁਣ ਪਿੰਡਾਂ ਵਰਗਾ ਜਿਹੜਾ ਉਹ ਸਿਸਟਮ ਆ, ਕਿੱਥੇ ਲੱਭਦਾ ਸ਼ਹਿਰਾਂ 'ਚ, ਹੈ ਨਾ? ਮੈਂ ਸ਼ਹਿਰ ਤੋਂ ਬਾਹਰ ਤੱਕ ਚੱਲੇ, ਮਿਲਦੇ ਹਾਂ ਫਿਰ ਤੁਹਾਨੂੰ ਬਾਹਰ ਨਿਕਲ ਕੇ। ਹਾਂ, ਤੇ ਵਧੀਆ ਵਾ ਇਹ ਸ਼ਹਿਰ, ਲਾਗਲੇ ਲਾਗਲੇ ਪਿੰਡਾਂ ਦਾ ਲੱਗਦਾ ਸ਼ਹਿਰ। ਆਹ ਦੇਖੋ ਗੱਡੀ ਦੇ ਫੁੱਲ ਲਾਏ। ਵੀਰੇ, ਇੱਕ ਗੱਲ ਹੋਰ ਆ, ਜਿਹੜੇ ਹੁਣ ਕਣਕਾਂ ਪੱਕ ਰਹੀਆਂ ਨਾ, ਜਿਹੜੇ ਵੀਰ ਲਾਉਂਦੇ ਆ ਅੱਗ ਉੱਗ, ਨਾ ਲਾਓ, ਹੋਰ ਨਾ ਕਿਸੇ ਦੇ ਲੱਗਦੇ ਨੁਕਸਾਨ। ਪਿਛਲੀ ਵਾਰ ਵੀ ਬੜਾ ਹੋਇਆ ਸੀ, ਐਰਕਾਂ ਵੀ ਹੋਊਗਾ, ਨਾ ਹੋਵੇ ਪਰਮਾਤਮਾ ਅੱਗੇ ਇਹੀ ਅਰਦਾਸ ਆ। ਹੱਥ ਬੰਨ੍ਹ ਕੇ ਬੇਨਤੀ ਆ ਵੀ ਬਾਅਦ ਚ ਸਾੜ ਲਿਓ, ਤੂੜੀਆਂ ਤਾੜੀਆਂ ਬਣ ਜਾਣਗੀਆਂ, ਕੋਈ ਚੱਕਰ ਨਹੀਂ। ਆਪਾਂ ਕਿਤੇ ਜਾਣਾ ਤੇ ਆਪਾਂ ਕਿਤੇ ਜਾਣਾ ਵਾ, ਉੱਥੇ ਬਾਅਦ ਚ ਕੰਮ ਨਾ ਲਾਇਓ ਵੀਰ ਮੇਰੇ। ਬੰਨ ਬੰਨ ਕੇ ਵੀਰੇ ਬੇਨਤੀ ਆ, ਅੱਗ ਉੱਗ ਨਾ ਲਾਇਓ। ਜੇ ਕਿਸੇ ਦਾ ਕਿਸੇ ਦਾ ਤੋਰੀਏ ਦਾ, ਸਰ੍ਹੋਂ ਦਾ ਬੱਲਾ ਹੁੰਦਾ, ਵੇਸਟੇਜ ਆ, ਉਹਨੂੰ ਨਾ ਲਾਇਓ। ਤੇ ਆਪਾਂ ਕੋਈ ਨਹੀਂ, ਜਦੋਂ ਮੰਨ ਲਓ ਕਿ ਆਹ ਹੋ ਜਾਊਗਾ ਕੰਮ ਆਪਣਾ, ਵਢਾਈ ਖਤਮ ਹੋ ਜਾਊਗੀ, ਤੂੜੇ ਤਾੜੇ ਸਾਂਭ ਸਮੇਟ ਹੋ ਜਾਣਗੀਆਂ, ਫਿਰ ਕੱਟ ਲਿਓ।
ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਦੇ ਬਹੁਤ ਬਹੁਤ ਧੰਨਵਾਦ।